ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਹੈ ਕਿ ਸਾਰੇ ਚੜ੍ਹਦੀ ਕਲਾ 'ਚ ਹੀ ਨੇ। ਤੇ ਆਪਾਂ ਵੀ ਇਹ ਤਾਂ ਦਿਨ ਐਤਵਾਰ ਤੇ ਆਪਾਂ ਸੋਚਿਆ ਕਿ ਚਲੋ ਨਾਲੇ ਤਾਂ ਮੀਂਹ ਤੋਂ ਬਾਅਦ, ਮੀਂਹ ਸਾਰੇ ਪੰਜਾਬ 'ਚ ਲਗਭਗ ਪੈ ਗਿਆ, ਕਿ ਗੇੜਾ ਮਾਰ ਲਈਏ, ਨਾਲੇ ਦੇਖ ਲਈਏ ਫਸਲਾਂ ਕੀ ਰਿਪੋਰਟਾਂ ਨੇ। ਉੱਦਾਂ ਤਾਂ ਚਲੋ ਮਹਾਰਾਜ ਦੀ ਕਿਰਪਾ ਰਹੀ ਹੈ, ਵਾਹਿਗੁਰੂ ਦੀ, ਕਿ ਫਸਲਾਂ ਦਾ ਓਨਾ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਤੇ ਹੋਵੇ ਵੀ ਨਾ, ਕਿਉਂਕਿ ਫੇਰ ਵੀ ਮਿਹਨਤ ਹੁੰਦੀ ਆਪਣੀ ਇੰਨੇ ਟਾਈਮ ਦੀ, ਹੈ ਨਾ। ਤੇ ਕਿਤੇ ਕਿਤੇ ਜਿੱਥੇ ਗੜੇਮਾਰੀ ਜ਼ਿਆਦਾ ਹੋ ਚੁੱਕੀ ਆ, ਉੱਥੇ ਨੁਕਸਾਨ ਨੇ ਆਪਣਾ ਥੋੜ੍ਹਾ ਜਿਹਾ ਰੰਗ ਜ਼ਿਆਦਾ ਦਿਖਾ ਤਾ। ਚਲੋ ਕੁਦਰਤ ਮਿਹਰ ਕਰੇ, ਫਸਲਾਂ ਦੇ ਜਿਹੜੇ ਝਾੜ ਆ ਵਧੀਆ ਰਹਿਣ। ਤੇ ਮੈਂ ਵੀ ਦੇਖਣ ਆਇਆ ਸੀਗਾ, ਮੈਂ ਕਿਹਾ ਦੇਖੀਏ ਫਸਲ ਲਗਭਗ ਆਪਣੀ ਬਿਲਕੁਲ ਠੀਕ ਹੀ ਹੈ। ਬਾਅਦ 'ਚ ਮੈਂ ਦੂਸਰੇ ਕੈਮਰੇ ਦੇ ਥਰੂ ਵੀ ਦਿਖਾ ਦਿੰਦਾ ਆ। ਇਸ ਸਾਲ ਥੋੜ੍ਹਾ ਜਿਹਾ ਬਦਲਾਅ ਕੀਤਾ ਸੀਗਾ ਵੈਰਾਈਟੀ ਦੇ ਵਿੱਚ, ਉਹ ਇਸ ਕਰਕੇ ਜ਼ਰੂਰੀ ਸੀਗਾ ਕਰਨਾ ਕਿਉਂਕਿ ਹਰ ਸਾਲ ਜਿਹੜੀ ਆ ਕਣਕ ਦੀ ਫਸਲ ਦੇ ਵਿੱਚ ਡਿੱਗਣ ਦੀ ਸਮੱਸਿਆ ਜ਼ਿਆਦਾ ਆ ਜਾਂਦੀ ਸੀ ਤੇ ਇੱਕ ਗੁੱਲੀ ਡੰਡੇ ਦੀ ਸਮੱਸਿਆ ਬਹੁਤ ਜ਼ਿਆਦਾ ਸੀ। ਉਹਨੂੰ ਕੰਟਰੋਲ ਕਰਨਾ ਜ਼ਰੂਰੀ ਹੋ ਜਾਂਦਾ ਆ। ਆਪਣੇ ਵੱਲੋਂ ਆਪਾਂ ਬਦਲਾਅ ਕਰ ਕਰਕੇ, ਐਫਰਟ ਕਰ ਕਰਕੇ ਦੇਖੀਦੇ ਆ, ਤੇ ਜਿਹਦੇ ਤੋਂ ਬਾਅਦ ਇਹ ਦੇਖਿਆ ਕਿ ਛੋਟੇ ਕੱਦ ਵਾਲੀ ਵੈਰਾਈਟੀ ਲਾ ਕੇ ਦੇਖੀਏ ਤੇ ਗੁੱਲੀ ਡੰਡੇ ਦੇ ਕੰਟਰੋਲ ਲਈ ਪਹਿਲਾਂ ਆਪਾਂ ਰੌਣੀ ਕਰਕੇ ਫਿਰ ਕਣਕ ਬੀਜੀਏ। ਤੇ ਜਿਹੜਾ ਗੁੱਲੀ ਡੰਡੇ ਵਾਲਾ ਆ, ਉਹਦਾ ਕੀ ਰਿਜ਼ਲਟ ਆ, ਮੈਂ ਉਹ ਵੀ ਦਿਖਾ ਦਿੰਦਾ ਆ। ਤੇ ਇੱਦਾਂ ਕਰਨ ਦੇ ਨਾਲ ਵੀ ਆਪਾਂ ਪਹਿਲਾਂ ਰੌਣੀ ਕਰਕੇ, ਵਾਹ ਕੇ ਰੌਣੀ ਕਰਤੀ, ਥੋੜ੍ਹੀ ਜਿਹੀ ਖੇਚਲ ਜ਼ਿਆਦਾ ਹੋ ਜਾਂਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਮੰਨਿਆ ਜਾਵੇ ਤਾਂ ਰਿਜ਼ਲਟ ਮਿਲ ਜਾਂਦਾ ਆ। ਤੇ ਦੂਸਰੀ ਗੱਲ ਹੈ ਜਿਹੜੀ ਰਹੀ ਸੀਗੀ ਆਪਣੇ ਡਿੱਗਣ ਦੀ ਸਮੱਸਿਆ, ਉਹ ਵੀ ਬਹੁਤ ਹੱਦ ਤੱਕ ਆਪਣਾ ਲਗਭਗ ਬਚਾ ਰਿਹਾ ਹੈ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਲ ਦਿੰਦਾ ਆ। ਇਹ ਜਿਹੜੀ ਵੈਰਾਈਟੀ ਆ ਮੈਂ ਦਿਖਾਉਣ ਜਾ ਰਿਹਾ ਨਾ, ਇਹ ਹੈਗੀ ਆ ਉੱਨਤ PBW 550। ਦਿਖਾਲ ਦਿੰਦਾ ਮੈਂ ਹੁਣ। ਉਹਦੇ ਵਿੱਚ ਆਪਾਂ ਤੁਸੀਂ ਸਾਰੇ ਦੇਖ ਸਕਦੇ ਆ, ਕਿਸਾਨ ਵੀਰ ਇਹਦੀ ਵੱਡੇ ਪੱਧਰ ਤੇ ਖੇਤੀ ਕਰ ਚੁੱਕੇ ਵੀ ਆ, ਕਰਦੇ ਵੀ ਆ ਬਹੁਤ ਜਗ੍ਹਾ ਤੇ, ਪਛੇਤੀਆਂ ਵੈਰਾਈਟੀਆਂ 'ਚ ਵੀ ਆ। ਮੈਂ ਇਹਦੀ ਡਿਟੇਲ ਮੋਟੀ ਮੋਟੀ ਦੇ ਦਿੰਦਾ ਆ ਦਿਖਾਲ ਕੇ, ਤੇ ਦੱਸਿਓ ਫਿਰ ਕਿੱਦਾਂ ਲੱਗੀ ਹੈ ਨਾ। ਇਹ ਆ ਜੀ ਆਪਣੀ ਜਿਹੜੀ ਕਣਕ ਦੀ ਫਸਲ ਆ, ਤੇ ਇਹਦੀ ਜਿਹੜੀ ਆਪਾਂ ਬਿਜਾਈ ਕੀਤੀ ਹੈ, ਬਿਜਾਈ ਹੋਈ ਹੈ ਇਹਦੀ ਨਵੰਬਰ ਦੀ 28 ਤਰੀਕ ਨੂੰ, 28 ਨਵੰਬਰ ਦੀ ਬਿਜਾਈ। ਤੇ ਇਹਨੂੰ ਜਿਹੜੀ ਆ ਤਿੰਨ ਬੈਗ ਪਰ ਏਕੜ ਦੀ ਹਿਸਾਬ ਦੇ ਨਾਲ ਆਪਾਂ ਯੂਰੀਆ ਦੇ ਦਿੱਤੇ ਆ। ਤੇ ਜਿਹੜਾ ਬੀਜ ਆ ਉਹ 40 ਕਿੱਲੋ ਤੋਂ ਲੈ ਕੇ 45 ਕੁ ਕਿੱਲੋ ਬੀਜ ਪਾਇਆ ਆ। ਤੇ ਰੋਟਾਵੇਟਰ ਦੇ ਨਾਲ ਜਿਹੜੀ ਆ ਇਹਦੀ ਬਿਜਾਈ ਕੀਤੀ ਗਈ ਹੈ। ਇਹਨੂੰ ਗੁੱਲੀ ਡੰਡੇ ਦੀ ਸਪਰੇਅ ਕੀਤੀ ਗਈ ਹੈ, ਜਿਹੜੀ ਇੱਕ ਆਪਾਂ ਪੈਂਡੀ ਕਰਦੇ ਹਾਂ 72 ਘੰਟੇ ਦੇ ਵਿੱਚ ਵਿੱਚ ਹੀ। ਤੇ ਜਿਹਦੇ ਕਾਰਨ ਹੁਣ ਗੁੱਲੀ ਡੰਡੇ ਦਾ ਜੋ ਇਹਦੇ ਵਿੱਚ ਤੁਹਾਨੂੰ ਦੇਖ ਕੇ ਪਤਾ ਲੱਗ ਚੁੱਕਾ ਹੋਣਾ ਹੈ ਕਿ ਕਿੰਨਾ ਕੁ ਗੁੱਲੀ ਡੰਡਾ ਦਿਖ ਰਿਹਾ ਆ। ਪੂਰਾ ਪੂਰਾ ਰਿਜ਼ਲਟ ਮਿਲ ਚੁੱਕਾ ਹੈ ਜੀ ਇਹਦੇ ਵਿੱਚੋਂ ਆਪਾਂ ਨੂੰ। ਤੇ ਫਸਲ ਹੈ ਜਿਹੜੀ ਲਗਭਗ ਠੀਕ ਖੜ੍ਹੀ ਹੈ, 150 ਦਿਨ ਦੀ ਵੈਰਾਈਟੀ ਆ, ਜੇ ਮੌਸਮ ਠੀਕ ਰਵੇ। ਤੇ ਇਸ ਤੋਂ ਇਲਾਵਾ ਇਹਨੂੰ ਕੋਈ ਵੀ ਵਾਧੂ ਖਰਚਾ ਨਹੀਂ ਕੀਤਾ ਗਿਆ।
ਪੂਰਾ ਜੋ ਲੋੜੀਂਦੇ ਤੱਤ ਆ ਉਹ ਫਸਲ ਜਿਹੜੀ ਹੈ ਜ਼ਮੀਨ ਦੇ ਵਿੱਚੋਂ ਇਸ ਕਰਕੇ ਵੀ ਲੈ ਰਹੀ ਹੈ ਕਿਉਂਕਿ ਆਪਣੇ ਲਗਭਗ 5-6 ਸਾਲ ਤੋਂ ਫਸਲ ਦੇ ਵਿੱਚ ਜਿਹੜੀ ਪਰਾਲੀ ਆ ਉਹ ਵਾਹੀ ਜਾਂਦੀ ਆ, ਜਿਹਦੇ ਕਾਰਨ ਜਿਹੜਾ ਫਸਲ ਨੂੰ ਜ਼ਮੀਨ ਦੇ ਵਿੱਚੋਂ ਕੁਦਰਤੀ ਤਰੀਕੇ ਦੇ ਨਾਲ ਤੱਤ ਮਿਲ ਜਾਂਦੇ ਆ। ਹੁਣ ਇਹ ਆਪਣੇ ਪੋਲੀਨੇਸ਼ਨ ਸਟੇਜ ਤੇ ਹੈ ਤੇ ਬਹੁਤ ਹੀ ਜ਼ਿਆਦਾ ਸਹੀ ਹੈ। ਡਿੱਗਣ ਦੀ ਸਮੱਸਿਆ ਬਿਲਕੁਲ ਵੀ ਨਹੀਂ ਇਹਦੇ ਵਿੱਚ ਕਿਤੇ ਵੀ ਨਹੀਂ ਦੇਖੀ ਗਈ, ਕਿਉਂਕਿ ਇਹ ਛੋਟੇ ਕੱਦ ਦੀ ਹੁੰਦੀ ਹੈ ਤੇ 28 ਨਵੰਬਰ ਦੇ ਹਿਸਾਬ ਨਾਲ ਬਿਜਾਈ ਇਹਦੀ ਬਿਲਕੁਲ ਸਹੀ ਆ। ਬਾਕੀ ਤੁਸੀਂ ਤਾਂ ਚੈੱਕ ਕਰਕੇ ਦੱਸਿਓ ਕੀ ਇਹਦੀਆਂ ਰਿਪੋਰਟਾਂ ਨੇ। ਮਿਲਾਂਗੇ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।